Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ, ਜਿਹੜੇ ਦੇਖੋ ਆਹ ਚਿੜਵੇ ਹੁੰਦੇ ਆ ਨਾ, ਇਹਨਾਂ ਦਾ ਅਸੀਂ ਨਮਕੀਨ ਬਣਾਉਣ ਲੱਗੇ ਹਾਂ। ਪਹਿਲਾਂ ਅਸੀਂ ਇਹਨਾਂ ਨੂੰ, ਮੈਂ ਪੂਰਾ ਹੀ ਪੈਕਟ ਲਿਆ ਹੋਇਆ ਸੀਗਾ ਇਹਦਾ, ਤੇ ਇਹਨੂੰ ਮੈਂ ਹੁਣ ਦੋ ਵਾਰ ਕਰਕੇ ਤੇ ਡਰਾਈ ਰੋਸਟ ਕਰਨੇ ਆ। ਇਹਨੂੰ ਮੈਂ ਸਾਫ਼ ਕਰ ਲਿਆ ਹੋਇਆ, ਚੁਗ ਲਿਆ ਸੀਗਾ ਵੀ ਜਿਹੜੇ ਵੀ ਵਿੱਚ ਇਹਦੇ ਕਾਲੇ ਕਾਲੇ ਸੀਗੇ ਉਹ ਮੈਂ ਕੱਢ ਲਏ ਹੋਏ, ਤੇ ਜਾਂ ਇਹਨੂੰ ਚੈੱਕ ਕਰ ਲੈਣਾ ਹੁੰਦਾ ਕਿ ਕੋਈ ਪੱਥਰ ਵਗੈਰਾ ਨਾ ਹੋਵੇ ਇਹਦੇ 'ਚ। ਬਾਕੀ ਤੇ ਸਾਫ਼ ਹੀ ਹੁੰਦੇ ਆ ਇਹ, ਵਧੀਆ ਵਾਲੇ ਲਏ ਮੈਂ। ਤੇ ਇਹਦਾ ਬਹੁਤ ਵਧੀਆ ਨਮਕੀਨ ਬਣਦਾ ਹੈ ਜੇ ਤੁਸੀਂ ਮਤਲਬ ਆਪਣੇ ਗੈਸਟ ਨੂੰ ਸਰਵ ਕਰ ਸਕਦੇ ਆ, ਆਪ ਵੀ ਖਾ ਸਕਦੇ ਆ, ਬੱਚਿਆਂ ਨੂੰ ਵੀ ਦਿਓ, ਬਹੁਤ ਵਧੀਆ ਨਮਕੀਨ ਬਣ ਕੇ ਤਿਆਰ ਹੁੰਦਾ। ਤੇ ਚਲੋ ਫਿਰ ਅਸੀਂ ਇਹਨੂੰ ਡਰਾਈ ਰੋਸਟ ਕਰਕੇ ਮੀਡੀਅਮ ਫਲੇਮ ਤੇ, ਤੇ ਇਹਨੂੰ ਕੱਢ ਲਾਂਗੇ, ਫਿਰ ਦੂਸਰੇ ਨੂੰ ਵੀ ਪਾ ਕੇ ਜਿਹੜਾ ਅੱਧਾ ਰਹਿ ਗਿਆ ਉਹਨੂੰ ਵੀ ਕਰਾਂਗੇ। ਤੇ ਇਹਦੇ ਵਿੱਚ ਅਸੀਂ ਕੀ ਕੀ ਪਾਉਣਾ ਆ, ਉਹ ਵੀ ਤੁਹਾਨੂੰ ਨਾਲ ਨਾਲ ਦੱਸਾਂਗੇ। ਬਸ ਤੁਸੀਂ ਵਲੌਗ ਨਾਲ ਬਣੇ ਰਹੋ ਤੇ ਪੂਰਾ ਵਲੌਗ ਜ਼ਰੂਰ ਦੇਖਿਆ ਕਰੋ, ਤਾਂ ਕਿ ਫੇਰ ਹੀ ਸਮਝ ਆਉਂਦੀ ਹੈ ਕਿ ਕਿਸੇ ਨੇ ਕੀ ਬਣਾਇਆ, ਕੀ ਕੀਤਾ। ਠੀਕ ਹੈ ਜੀ। ਹਾਂਜੀ, ਸਾਡੇ ਡਰਾਈ ਰੋਸਟ ਹੋ ਚੁੱਕਿਆ ਹੋਇਆ ਜੀ, ਤੇ ਹੁਣ ਅਸੀਂ ਇਹਨੂੰ ਕੱਢ ਲੈਣ ਲੱਗੇ ਆ, ਥਾਲੀ ਦੇ ਵਿੱਚ ਕੱਢ ਲਾਂਗੇ ਤੇ ਦੂਸਰਾ ਫੇਰ ਤੋਂ ਪਾ ਕੇ ਇਹਦੇ ਵਿੱਚ ਤੇ ਅਸੀਂ ਉਹਨੂੰ ਡਰਾਈ ਰੋਸਟ ਕਰਾਂਗੇ। ਇਹਨੂੰ ਮੈਂ ਹੁਣ ਦੂਜਾ ਉਧਰ ਥਾਲੀ ਦੇ ਵਿੱਚ ਟ੍ਰਾਂਸਫਰ ਕਰ ਲਾਂ। ਜਿਹੜਾ ਰਹਿੰਦਾ ਸੀ ਉਹਨੂੰ ਵੀ ਅਸੀਂ ਇੱਦਾਂ ਕਰ ਲਾਂਗੇ ਜੀ ਡਰਾਈ ਰੋਸਟ। ਦੋ ਵਾਰ ਕਰਕੇ ਹੋਇਆ ਹੈ, ਇੱਕੋ ਵਾਰ 'ਚ ਨਹੀਂ ਇਹ ਹੋਣਾ ਸੀ, ਤੇ ਮਤਲਬ ਹੌਲੀ ਹੌਲੀ ਕਰਨਾ ਹੈ ਤਾਂ ਕਿ ਇਹ ਪੂਰਾ ਜਿਹੜਾ ਕੁੜਕ ਜਿਹਾ ਹੋ ਜਾਵੇ। ਹੁਣ ਗੈਸ ਨੂੰ ਔਨ ਕਰ ਲਾਂਗੇ ਅਸੀਂ। ਕਈ ਲੋਕ ਇਹਨੂੰ ਆਇਲ ਦੇ ਵਿੱਚ ਵੀ ਫਰਾਈ ਕਰ ਲੈਂਦੇ ਆ, ਪਰ ਉਹਦੇ ਨਾਲ ਕੀ ਹੋ ਜਾਂਦਾ ਕਿ ਨਮਕੀਨ ਜ਼ਿਆਦਾ ਆਇਲੀ ਹੋ ਜਾਂਦਾ, ਤੇ ਤੁਹਾਨੂੰ ਪਤਾ ਆਇਲ ਜ਼ਿਆਦਾ ਸਿਹਤ ਵਾਸਤੇ ਸਹੀ ਨਹੀਂ ਹੈਗਾ। ਇਸ ਲਈ ਅਸੀਂ ਜੋ ਵੀ ਕੁਛ ਸਾਡਾ ਡਰਾਈ ਰੋਸਟ ਹੋ ਸਕਦਾ, ਅਸੀਂ ਓਨਾ ਕਰ ਲਵਾਂਗੇ। ਤੇ ਬਾਕੀ ਜਿਹੜੀ ਚੀਜ਼ਾਂ ਅਸੀਂ ਆਇਲ ਦੇ ਵਿੱਚ ਰੋਸਟ ਕਰਨੀਆਂ ਨੇ ਨਾ, ਉਹ ਜਿਵੇਂ ਤੁਹਾਨੂੰ ਦੱਸਾਂਗੇ ਅੱਗੇ ਅਸੀਂ ਵੀ ਕੀ ਕੀ ਰੋਸਟ ਕਰ ਰਹੇ ਹਾਂ, ਫਰਾਈ ਕੀ ਕਰਨਾ ਆ। ਤੇ ਜੋ ਅਸੀਂ ਇੱਦਾਂ ਡਰਾਈ ਰੋਸਟ ਕਰਨਾ, ਉਹ ਵੀ ਤੁਹਾਡੇ ਸਾਹਮਣੇ ਹੀ ਕਰਦੇ ਪਏ ਆ। ਬਸ ਹੁਣ ਇਹਨੂੰ ਵੀ 2 ਮਿੰਟ ਲੱਗਣੇ ਆ, ਇਹਨੇ ਵੀ ਜਲਦੀ ਹੋ ਜਾਣਾ ਆ। ਜ਼ਿਆਦਾ ਟਾਈਮ ਨਹੀਂ ਲੱਗਦਾ ਨਮਕੀਨ ਬਣਾਉਣ ਨੂੰ। ਬਸ ਇਹੀ ਆ ਕਿ ਸਮਾਨ ਥੋੜ੍ਹਾ ਇਕੱਠਾ ਕਰਨਾ ਪੈਂਦਾ ਹੈ। ਜੋ ਜੋ ਚੀਜ਼ ਤੁਸੀਂ ਇਹਦੇ 'ਚ ਪਾਉਣੀ ਆ, ਉਹ ਤੁਹਾਨੂੰ ਜੋ ਵੀ ਤੁਹਾਡੀ ਫੇਵਰਟ ਆ, ਤੁਸੀਂ ਉਹੀ ਪਾ ਸਕਦੇ ਹੋ। ਜਿੰਨਾ ਵੀ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ, ਪਾ ਲਓ ਤੁਸੀਂ ਆਪਣੀ ਪਸੰਦ ਦੇ ਨਾਲ। ਜਿੰਨਾ ਵੀ ਸਮਾਨ ਪਾਉਣਾ, ਇਕੱਠਾ ਕਰ ਲਓ ਪਹਿਲਾਂ, ਫਿਰ ਤੇ ਬਣਾਉਣ ਲੱਗਿਆ ਫਟਾਫਟ ਹੀ ਸਾਰਾ ਬਣ ਜਾਂਦਾ। ਆਹ ਵੀ ਸਾਡੇ ਜਿਹੜੇ ਚਿੜਵੇ ਸੀਗੇ, ਅਸੀਂ ਰੋਸਟ ਕਰ ਲਏ ਹੋਏ ਆ ਤੇ ਇਹਨਾਂ ਨੂੰ ਵੀ ਅਸੀਂ ਬਾਹਰ ਕੱਢਣ ਲੱਗੇ ਆ।
ਹਾਂਜੀ, ਹੁਣ ਅਸੀਂ ਰੋਸਟ ਕਰਾਂਗੇ ਇਹਦੇ ਵਿੱਚ ਫੁੱਲੀਆਂ ਜਿਹੜੀਆਂ ਪਾਉਂਦੇ ਆ ਆਪਾਂ, ਮੁਰਮਰਾ ਫੁੱਲੀਆਂ ਜਿਹਨੂੰ ਕਹਿੰਦੇ ਆ, ਨਮਕੀਨ ਵਾਲੀਆਂ, ਫਿੱਕੀਆਂ ਆ ਵੈਸੇ ਤੇ। ਤੇ ਆਹ ਇਹਦੇ 'ਚ ਨਾ ਉਹਨਾਂ ਚਿੜਵਿਆਂ ਦਾ ਆਟਾ ਜਿਹਾ ਸੀਗਾ, ਸੜ ਗਿਆ ਹੋਇਆ, ਲੱਥਾ ਨਹੀਂ ਆ। ਇਹਨਾਂ ਨੂੰ ਵੀ ਹੁਣ ਅਸੀਂ ਡਰਾਈ ਰੋਸਟ ਹੀ ਕਰਨਾ। ਅਸੀਂ ਇੰਨੀਆਂ ਕੁ ਪਾ ਰਹੇ ਹਾਂ, ਜਿੰਨੀਆਂ ਮਤਲਬ ਤੁਹਾਡਾ ਦਿਲ ਕਰੇ ਤੁਸੀਂ ਪਾ ਸਕਦੇ ਹੋ। ਇਹਨੂੰ ਵੀ ਅਸੀਂ ਮੀਡੀਅਮ ਫਲੇਮ ਤੇ ਹੀ ਰੋਸਟ ਕਰ ਲੈਣਾ। ਹਾਂਜੀ, ਸਾਡੀਆਂ ਫੁੱਲੀਆਂ ਜਿਹੜੀਆਂ ਸੀ ਉਹ ਵੀ ਭੁੱਜ ਗਈਆਂ ਹੋਈਆਂ, ਚੰਗੀ ਤਰ੍ਹਾਂ ਰੋਸਟ ਕਰ ਲਈਆਂ ਹੋਈਆਂ ਅਸੀਂ। ਗੈਸ ਆਫ ਕਰ ਦਿੱਤਾ ਤੇ ਇਹਨਾਂ ਨੂੰ ਵੀ ਮੈਂ ਹੁਣ ਬਾਹਰ ਕੱਢ ਲਾਂਗੀ। ਹੁਣ ਅਸੀਂ ਇਹਦੇ 'ਚ ਡਰਾਈ ਰੋਸਟ ਕਰਾਂਗੇ ਮੂੰਗਫਲੀ ਦੀਆਂ ਗਿਰੀਆਂ, ਜਿਹਨੂੰ ਕਿ ਕਈ ਲੋਕ ਜਿਹੜੇ ਸਿੰਗਦਾਨਾ ਵੀ ਕਹਿ ਦਿੰਦੇ ਆ। ਤੇ ਮੇਰੇ ਕੋਲ ਮੂੰਗਫਲੀ ਪਈ ਹੋਈ ਸੀ ਤੇ ਮੈਂ ਉਹਦੇ ਜਿਹੜੇ ਆ ਦਾਣੇ ਕੱਢ ਲਏ ਸੀਗੇ। ਹੁਣ ਮੈਂ ਇਹਨੂੰ ਡਰਾਈ ਰੋਸਟ ਹੀ ਕਰਨਾ ਹੈ ਤੇ ਉੱਪਰੋਂ ਇਹਦੇ ਛਿਲਕੇ ਜਿਹੜੇ ਉਤਾਰ ਦੇਣੇ ਡਰਾਈ ਰੋਸਟ ਕਰਕੇ। ਫਿਰ ਹੀ ਵਿੱਚ ਇਹਦੇ ਪਾਵਾਂਗੇ, ਮਿਕਸ ਕਰਾਂਗੇ ਨਮਕੀਨ ਦੇ। ਹੁਣ ਅਸੀਂ ਗਿਰੀਆਂ ਨੂੰ ਵੀ ਡਰਾਈ ਰੋਸਟ ਕਰ ਲਿਆ ਹੋਇਆ ਤੇ ਅਸੀਂ ਇਹਨਾਂ ਨੂੰ ਵੀ ਹੁਣ ਬਾਹਰ ਕੱਢਣ ਲੱਗੇ ਆ। ਤੇ ਇਹਦੇ ਜਿਹੜੇ ਛਿਲਕੇ ਆ ਚੰਗੀ ਤਰ੍ਹਾਂ ਉਤਾਰ ਲਵਾਂਗੇ ਇਹਨਾਂ ਨੂੰ ਮਸਲ ਕੇ ਤੇ ਫਿਰ ਅਸੀਂ ਯੂਜ਼ ਕਰਨਾ ਇਹਨਾਂ ਨੂੰ। ਹੁਣ ਅਸੀਂ ਨਾ ਕੜਾਈ ਦੇ ਵਿੱਚ ਆਇਲ ਪਾਇਆ ਹੋਇਆ ਆ ਗਰਮ ਹੋਣ ਵਾਸਤੇ, ਤੇ ਜਿਹੜੀ ਵੀ ਚੀਜ਼ ਅਸੀਂ ਫਰਾਈ ਕਰਨੀ ਆ ਉਹ ਅਸੀਂ ਹੁਣ ਇਹਦੇ 'ਚ ਫਰਾਈ ਕਰ ਲਵਾਂਗੇ ਜੀ। ਤੇਲ ਸਾਡਾ ਗਰਮ ਹੁੰਦਾ ਪਿਆ ਆ ਤੇ ਅਸੀਂ ਇਹ 'ਚ ਫਰਾਈ ਹੁਣ ਕਰਨਾ ਹੈ ਸਾਬੂਦਾਨਾ। ਤੇ ਦੇਖਦੇ ਹਾਂ ਕਿ ਤੇਲ ਸਾਡਾ ਗਰਮ ਹੋ ਗਿਆ ਹੈ। ਸਾਬੂਦਾਨਾ ਵੀ ਨਮਕੀਨ ਦੇ ਵਿੱਚ ਬਹੁਤ ਵਧੀਆ ਲੱਗਦਾ ਤੇ ਇਸ ਲਈ ਮੈਂ ਪਾ ਰਹੀ ਹਾਂ। ਅਗਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਸਕਿਪ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਸਾਬੂਦਾਨਾ ਪਾਉਣਾ ਹੀ ਹੈ ਵਿੱਚ। ਹੁਣ ਅਸੀਂ ਇਹਨੂੰ ਵੀ ਫਰਾਈ ਕਰ ਲਾਂਗੇ। ਵੈਸੇ ਜੇਕਰ ਧੁੱਪੇ ਪਿਆ ਹੁੰਦਾ ਨਾ ਸੁੱਕਣੇ, ਇਹਨੇ ਹੋਰ ਵੀ ਬਹੁਤ ਜਲਦੀ ਫੁੱਲਣਾ ਸੀ ਤੇ ਜ਼ਿਆਦਾ ਫੁੱਲ ਜਾਂਦਾ ਫਿਰ। ਇਹ ਮੈਂ ਐਕਚੁਅਲੀ ਧੁੱਪ 'ਚ ਨਹੀਂ ਪਾਇਆ ਹੋਇਆ ਸੀ, ਜਿਵੇਂ ਡੱਬੇ 'ਚ ਹੈਗਾ ਸੀ ਉਦਾਂ ਹੀ ਕੱਢ ਕੇ ਫਰਾਈ ਕਰ ਲਿਆ ਹੈ। ਹੁਣ ਥੋੜਾ ਜਿਹਾ ਨਾ ਪਕਾਉਣਾ ਪੈਂਦਾ ਹੈ ਅੰਦਰ ਤੱਕ, ਕਿਉਂਕਿ ਇਹ ਮੋਟਾ ਸਾਬੂਦਾਨਾ ਹੈ, ਇਸ ਲਈ ਇਹਨੂੰ ਥੋੜਾ ਟਾਈਮ ਲੱਗਦਾ ਆਇਲ ਦੇ ਵਿੱਚ ਵੀ ਫਰਾਈ ਹੋਣ ਵਾਸਤੇ, ਅੰਦਰ ਤੱਕ ਤਾਂ ਹੀ ਪੱਕੇਗਾ। ਆਵਾਜ਼ ਆ ਰਹੀ ਹੈ, ਅਜੇ ਤੱਕ ਮਤਲਬ ਇਹ ਫੁੱਲਦਾ ਪਿਆ ਹੈ। ਤੇ ਜੇ ਮੈਂ ਇਹਨੂੰ ਧੁੱਪ 'ਚ ਪਾ ਕੇ ਫਰਾਈ ਕਰਦੀ ਤਾਂ ਫਿਰ ਤੁਸੀਂ ਦੇਖੋ ਕਿੰਨਾ ਫੁੱਲਣਾ ਸੀ ਇਹਨੇ ਹੋਰ ਵੀ ਜ਼ਿਆਦਾ ਨਾ। ਇਹਨੂੰ ਉੱਪਰ ਇੱਦਾਂ ਰੱਖ ਦਿੰਦੇ ਹਾਂ, ਛਿੱਟੇ ਪੈ ਰਹੇ ਆ। ਹਾਂਜੀ, ਅਸੀਂ ਇਹਨੂੰ ਫਰਾਈ ਕਰ ਲਿਆ ਹੋਇਆ ਹੈ ਤੇ ਹੁਣ ਅਸੀਂ ਇਹਨੂੰ ਬਾਹਰ ਕੱਢ ਲਵਾਂਗੇ। ਇਹਦੇ ਵਿੱਚ ਆਇਲ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇਹ ਜਿੰਨਾ ਵੀ ਆਇਲ ਅਸੀਂ ਕੜਾਹੀ ਵਿੱਚ ਪਾਵਾਂਗੇ, ਸਾਰਾ ਚੂਸ ਲੈਂਦਾ ਹੈ। ਇਹਦੀ ਇਹੀ ਜਿਹੜੀ ਹੈ ਨਾ ਬੁਰੀ ਆਦਤ ਆ ਕਿ ਇਹਦੇ 'ਚ ਸਾਬੂਦਾਣੇ ਵਿੱਚ ਜ਼ਿਆਦਾ ਆਇਲ ਜਿਹੜਾ ਰਹਿ ਜਾਂਦਾ। ਇਸੇ ਲਈ ਮੈਂ ਜਿੰਨੇ ਵੀ ਚਿੜਵੇ ਸੀ ਜਾਂ ਮੁਰਮਰਾ ਫੁੱਲੀਆਂ ਸੀਗੀਆਂ ਤੇ ਮੈਂ ਇਦਾਂ ਹੀ ਉਹਨਾਂ ਨੂੰ ਡਰਾਈ ਰੋਸਟ ਕੀਤਾ ਹੈ।
ਇਸੇ ਲਈ ਕੁਝ ਵੀ ਤੇਲ 'ਚ ਨਹੀਂ ਕੀਤਾ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਚਲਿਆ ਜਾਂਦਾ ਹੈ ਤੇਲ, ਫਿਰ ਨਿਕਲਦਾ ਵੀ ਨਹੀਂ ਹੈਗਾ। ਉੱਦਾਂ ਰੱਖੂੰਗੀ ਤੇ ਮੈਂ ਟਿਸ਼ੂ ਦੇ ਉੱਪਰ ਹੀ ਇਹਨੂੰ ਕਿ ਜਿੰਨਾ ਵੀ ਐਕਸਟਰਾ ਆਇਲ ਹੋਏਗਾ ਉਹਦੇ 'ਚ ਜਾਏਗਾ। ਤੇ ਮੈਂ ਥੋੜਾ ਜਿਹਾ ਹੋਰ ਜਿਹੜਾ ਸਾਬੂਦਾਨਾ ਉਹਨੂੰ ਪਾਉਂਗੀ ਇਹਦੇ 'ਚ। ਥੋੜਾ ਜਿਹਾ ਹੋਰ ਕਰ ਲੈਂਦੇ ਆ। ਹਾਂਜੀ, ਮੈਂ ਸਾਬੂਦਾਨਾ ਬਾਹਰ ਕੱਢ ਲਿਆ ਹੋਇਆ ਤੇ ਹੁਣ ਮੈਂ ਇਹਦੇ ਵਿੱਚ ਥੋੜੀਆਂ ਜਿਹੀਆਂ ਮਤਲਬ ਬਦਾਮਾਂ ਦੀਆਂ ਜਿਹੜੀਆਂ ਗਿਰੀਆਂ ਸੀਗੀਆਂ, ਉਹਨਾਂ ਨੂੰ ਰੋਸਟ ਕਰੂੰਗੀ। ਇਹਨਾਂ ਨੂੰ ਵੀ ਰੋਸਟ ਕਰਕੇ ਤੇ ਕੱਢ ਲਵਾਂਗੇ। ਜਿੰਨਾ ਮਰਜ਼ੀ ਤੁਸੀਂ ਕੁਝ ਪਾ ਸਕਦੇ ਹੋ, ਕਾਜੂ ਵੀ ਪਾ ਲਓ, ਪਿਸਤਾ ਪਾ ਲਓ, ਜੋ ਮਰਜ਼ੀ ਪਾਓ। ਸੌਗੀ ਵੀ ਮੈਂ ਪਾਉਂਗੀ। ਸੌਗੀ ਮੈਂ ਐਵੇਂ ਹੀ ਪਾ ਲੈਣੀ ਹੈ, ਇਹਨੂੰ ਰੋਸਟ ਨਹੀਂ ਕਰੂੰਗੀ। ਬਦਾਮ ਜਿਹੜੇ ਆ ਰੋਸਟ ਕਰਕੇ ਹੀ ਪਾ ਰਹੀ ਹਾਂ, ਜਿਵੇਂ ਖੱਟੇ ਮਿੱਠੇ ਨਮਕੀਨ ਦੇ ਵਿੱਚ ਹੁੰਦਾ ਨਾ, ਉਵੇਂ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ, ਰੋਸਟ ਹੋ ਚੁੱਕੇ ਹੋਏ ਆ। ਹੁਣ ਅਸੀਂ ਇਹਨੂੰ ਦਵਾਂਗੇ ਜੀ ਹਲਕਾ ਜਿਹਾ ਰਾਈ ਦਾ ਤੜਕਾ। ਹਲਕੀ ਜਿਹੀ ਰਾਈ ਪਾ ਦਾਂਗੇ, ਨਾਲ ਹੀ ਮੈਂ ਪਾ ਰਹੀ ਹਾਂ ਹਰੀ ਮਿਰਚ। ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਕਈ ਲੋਕ ਪਿਆਜ਼ ਵੀ ਪਾ ਲੈਂਦੇ ਆ ਤੇ ਇਹਦੇ ਵਿੱਚ ਠੂਠੀ ਪਾਈ ਦੀ ਆ ਜੀ ਕੱਟ ਕੇ ਖੋਪਰਾ, ਉਹ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਉਹ ਇਸ ਟਾਈਮ ਮੇਰੇ ਕੋਲ ਹੈ ਨਹੀਂ ਸੀ ਤੇ ਮੈਂ ਸਕਿਪ ਕਰ ਦਿੱਤਾ। ਜੇਕਰ ਤੁਹਾਡੇ ਕੋਲ ਹੋਏਗਾ ਤਾਂ ਤੁਸੀਂ ਜ਼ਰੂਰ ਪਾ ਲਿਓ, ਨਹੀਂ ਤੇ ਮੰਗਵਾ ਕੇ ਪਾ ਲਿਓ। ਬਹੁਤ ਵਧੀਆ ਲੱਗਦਾ ਉਹ ਇਹ 'ਚ ਪਾਇਆ ਹੋਵੇ। ਤੇ ਉਹਨੂੰ ਤੁਸੀਂ ਇਦਾਂ ਆਇਲ ਦੇ ਵਿੱਚ ਹੀ ਰੋਸਟ ਕਰਨਾ ਹੈ, ਫਿਰ ਬਹੁਤ ਜ਼ਿਆਦਾ ਵਧੀਆ ਲੱਗਦਾ ਖਾਣ ਵਿੱਚ। ਉਹ ਇਸ ਟਾਈਮ ਮੇਰੇ ਕੋਲ ਨਹੀਂ ਸੀ ਤੇ ਮੈਂ ਪਾਇਆ ਨਹੀਂ। ਵੈਸੇ ਮੈਨੂੰ ਵੀ ਨਹੀਂ ਸਹੀ ਨਹੀਂ ਲੱਗਦਾ ਪਿਆ ਕਿ ਮੈਂ ਪਾ ਲੈਂਦੀ ਤੇ ਚੰਗਾ ਹੀ ਰਹਿਣਾ ਸੀ। ਚਲੋ, ਮੈਂ ਬਾਅਦ ਵਿੱਚ ਮੰਗਵਾ ਕੇ ਪਾ ਸਕਦੀ ਹਾਂ, ਬਾਅਦ 'ਚ ਵੀ ਪਾ ਸਕਦੇ ਹਾਂ ਆਪਾਂ। ਉਹਨੂੰ ਰੋਸਟ ਕਰਕੇ ਪਾਉਣਾ ਹੁੰਦਾ, ਬਾਅਦ 'ਚ ਨਮਕੀਨ ਦੇ ਵਿੱਚ ਤੁਸੀਂ ਕਰ ਲਓ ਮਿਕਸ। ਤੇ ਹਰੀ ਮਿਰਚ ਮੈਂ ਤਾਂ ਪਾ ਰਹੀ ਹਾਂ ਕਿ ਲਾਲ ਮਿਰਚ ਨਹੀਂ ਆਪਾਂ ਪਾ ਸਕਦੇ, ਵਧੀਆ ਨਹੀਂ ਲੱਗਦੀ, ਹੱਥਾਂ ਨੂੰ ਲੱਗੂਗੀ ਖਾਣ ਲੱਗੇ। ਤੇ ਥੋੜੀ ਜਿਹੀ ਹਰੀ ਮਿਰਚ ਹੀ ਐਵੇਂ ਕੱਟ ਕੇ ਪਾ ਲਓ, ਵਧੀਆ ਲੱਗਦੀ ਹੈ। ਇਹਨੂੰ ਥੋੜਾ ਜ਼ਿਆਦਾ ਭੁੰਨਾਂਗੇ ਆਪਾਂ, ਜੇ ਜ਼ਿਆਦਾ ਹਰੀ ਰਹੀ ਤੇ ਫਿਰ ਖਰਾਬ ਹੋਣ ਦਾ ਡਰ ਹੁੰਦਾ ਹੈ। ਇਹਨੂੰ ਮੀਡੀਅਮ ਫਲੇਮ ਤੇ ਹੀ ਕਰਦੀ ਪਈ ਹਾਂ ਮੈਂ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਣਾ ਕੜੀ ਪੱਤਾ। ਦੇਖੋ, ਮੈਂ ਧੋ ਕੇ ਚੰਗੀ ਤਰ੍ਹਾਂ ਤੇ ਇਹਨੂੰ ਸੁਕਾ ਲਿਆ ਹੋਇਆ ਸੀਗਾ। ਮੈਂ ਨਾਲ ਹੀ ਇਹਨੂੰ ਤੜਕਾ ਲਾ ਲੈਣਾ ਆਪਾਂ ਇਹਦਾ। ਇਹ ਵੀ ਜ਼ਿਆਦਾ ਹੀ ਵਧੀਆ ਲੱਗਦਾ ਹੈ ਵਿੱਚ ਕੜੀ ਪੱਤਾ। ਇੱਦਾਂ ਇਹਨੂੰ ਵੀ ਫਰਾਈ ਕਰ ਲਿਆ ਹੋਇਆ ਸੀ।
ਨਾਲ ਹੀ ਅਸੀਂ ਇਹਦੇ ਵਿੱਚ ਹਲਦੀ ਜਿਹੜੀ ਆ, ਉਹਨੂੰ ਵੀ ਥੋੜ੍ਹੀ ਜਿਹੀ ਐਡ ਕਰਾਂਗੇ, ਤਾਂ ਕਿ ਨਮਕੀਨ ਜਿਹੜਾ ਸਾਡਾ ਪੀਲਾ ਪੀਲਾ ਬਣੇ। ਸਾਡਾ ਕੜੀ ਪੱਤਾ ਤੇ ਹਰੀ ਮਿਰਚ, ਰਾਈ, ਹਲਦੀ ਸਾਰਾ ਕੁਝ ਭੁੱਜ ਗਿਆ ਹੋਇਆ। ਅਸੀਂ ਇਹਨੂੰ ਹੁਣ ਬੰਦ ਕਰ ਦਿਆਂਗੇ ਗੈਸ ਨੂੰ ਤੇ ਇਹਨੂੰ ਹੁਣ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ। ਬਾਅਦ ਵਿੱਚ ਅਸੀਂ ਸਾਰਾ ਨਮਕੀਨ ਜਿਹੜਾ ਮਿਕਸ ਕਰਦੇ ਹਾਂ। ਹੁਣ ਅਸੀਂ ਲੈ ਲਿਆ ਹੋਇਆ ਜੀ ਇੱਕ ਖਾਲੀ ਪਤੀਲਾ। ਇਹਦੇ ਵਿੱਚ ਹੀ ਅਸੀਂ ਹੁਣ ਸਾਰਾ ਕੁਝ ਜਿਹੜਾ ਹੈ ਮਿਕਸ ਕਰਨਾ ਆ। ਖਾਲੀ ਵੱਡਾ ਬਰਤਨ ਤੁਸੀਂ ਲੈ ਲਓ ਤੇ ਉਹਦੇ 'ਚ ਸਾਰਾ ਮਿਕਸ ਕਰ ਲਓ। ਇਹਦੇ ਵਿੱਚ ਮੈਂ ਪਾ ਰਹੀ ਹਾਂ ਪਹਿਲਾਂ ਸਭ ਤੋਂ ਚਿੜਵਾ ਜਿਹੜਾ ਆਪਾਂ ਡਰਾਈ ਰੋਸਟ ਕੀਤਾ ਸੀਗਾ। ਹੁਣ ਮੈਂ ਇਹਦੇ 'ਚ ਪਾ ਲਵਾਂਗੀ ਜੀ ਮੁਰਮੁਰਾ ਫੁੱਲੀਆਂ, ਜਿਹੜੀਆਂ ਰੋਸਟ ਕੀਤੀਆਂ ਸੀ ਅਸੀਂ। ਹੁਣ ਮੈਂ ਇਹਦੇ 'ਚ ਪਾ ਦੂੰਗੀ ਰੋਸਟ ਕੀਤੀਆਂ ਹੋਈਆਂ ਮੂੰਗਫਲੀ ਦੀਆਂ ਗਿਰੀਆਂ। ਹੁਣ ਅਸੀਂ ਪਾ ਰਹੇ ਹਾਂ ਇਹਦੇ 'ਚ ਬਦਾਮ ਤੇ ਸਾਬੂਦਾਨਾ। ਹੁਣ ਮੈਂ ਇਹਦੇ 'ਚ ਪਾਉਂਗੀ ਜੀ ਸੌਗੀ। ਜਿੰਨੀ ਵੀ ਤੁਸੀਂ ਪਾਉਣੀ ਹੈ ਪਾ ਸਕਦੇ ਹੋ, ਉਹ ਤੁਹਾਡੀ ਆਪ ਦੀ ਮਰਜ਼ੀ ਹੈ। ਵਧੀਆ ਬਣਦਾ ਹੈ ਜੀ ਨਮਕੀਨ ਇੱਦਾਂ ਪਾਉਣ ਨਾਲ। ਇੱਦਾਂ ਸਾਰਾ ਹੌਲੀ ਹੌਲੀ ਅਸੀਂ ਮਿਕਸ ਕਰ ਲਾਂਗੇ ਜੀ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਥੋੜ੍ਹੀਆਂ ਜਿਹੀਆਂ ਨਮਕੀਨ ਸੇਵੀਆਂ। ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਆਪਣਾ ਨਮਕ। ਸਵਾਦ ਅਨੁਸਾਰ ਹੀ ਪਾਉਣਾ, ਤੁਸੀਂ ਚੈੱਕ ਕਰਕੇ ਫੇਰ ਪਾ ਸਕਦੇ ਹੋ, ਕਿਉਂਕਿ ਕਾਫੀ ਚੀਜ਼ਾਂ 'ਚ ਚਲੋ ਨਮਕ ਹੈਗਾ ਹੀ ਆ ਕਈਆਂ 'ਚ, ਤੇ ਜਿਵੇਂ ਫੁੱਲੀਆਂ 'ਚ ਵੀ ਹਲਕਾ ਜਿਹਾ ਨਮਕ ਸੀਗਾ ਤੇ ਇਹ ਸੇਵੀਆਂ 'ਚ ਵੀ ਹੈਗਾ ਆ। ਹੁਣ ਅਸੀਂ ਆਹ ਪਾਵਾਂਗੇ ਕੜਾਹੀ ਵਾਲਾ ਜਿਹੜਾ ਕੜੀ ਪੱਤਾ ਸੀਗਾ, ਆਪਾਂ ਫਰਾਈ ਕੀਤਾ ਸੀ, ਉਹਨੂੰ ਪਾਵਾਂਗੇ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਜੀ।
ਇਦਾਂ ਬਸ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਸਾਡਾ ਨਮਕੀਨ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੁਹਾਨੂੰ ਇਹ ਕਿਵੇਂ ਦਾ ਲੱਗਾ? ਤੁਸੀਂ ਵੀ ਆਪਣੇ ਘਰ ਬਣਾ ਕੇ ਇਹਨੂੰ ਸੇਵ ਕਰਕੇ ਰੱਖ ਸਕਦੇ ਹੋ, ਬਾਜ਼ਾਰ ਤੋਂ ਮੁੱਲ ਲੈਣ ਦੀ ਲੋੜ ਨਹੀਂ ਆ। ਨਾਲੇ ਪਤਾ ਨਹੀਂ ਹੁੰਦਾ ਬਾਜ਼ਾਰਾਂ ਦੇ ਵਿੱਚ ਕਿੱਦਾਂ ਦੀ ਚੀਜ਼ ਬਣਦੀ, ਕਿੱਦਾਂ ਦੀ ਨਹੀਂ। ਆਹ ਤਾਂ ਅਸੀਂ ਆਪਣੀਆਂ ਅੱਖਾਂ ਦੇ ਨਾਲ, ਆਪਣੇ ਹੱਥਾਂ ਦੇ ਨਾਲ ਬਣਾਈ ਹੋਈ ਆ ਤੇ ਬਹੁਤ ਹੀ ਵਧੀਆ ਖਾਣ ਨੂੰ, ਜਿੰਨਾ ਮਰਜ਼ੀ ਤੁਸੀਂ ਖਾਈ ਜਾਓ, ਕੋਈ ਨੁਕਸਾਨ ਵੀ ਨਹੀਂ ਹੈਗਾ ਇਹਦਾ। ਸਵੇਰੇ ਖਾਓ, ਸ਼ਾਮ ਨੂੰ ਖਾਓ, ਜਿਵੇਂ ਮਰਜ਼ੀ ਚਾਹ ਨਾਲ ਖਾਓ, ਸਰਵ ਜ਼ਰੂਰ ਕਰੋ। ਆਏ ਗਏ ਨੂੰ ਵੀ ਅਸੀਂ ਦੇ ਸਕਦੇ ਹਾਂ, ਕਿਉਂਕਿ ਸਾਡਾ ਡਰਾਈ ਫਰੂਟ ਵਾਲਾ ਨਮਕੀਨ ਹੈ। ਠੀਕ ਹੈ ਜੀ, ਤੁਹਾਨੂੰ ਮੇਰੀ ਰੈਸਿਪੀ ਕਿਵੇਂ ਦੀ ਲੱਗੀ? ਮਿਲਦੇ ਹਾਂ ਨੈਕਸਟ ਵਲੌਗ ਨਾਲ। Thank you.